ਬਹੁਤ ਸਾਰੀਆਂ ਸੰਗਤਾਂ ਵੱਲੋਂ ਅਸੀਸਾਂ ਆ ਰਹੀਆਂ ਨੇ। ਕਈ ਵਾਰੀ ਨਾ ਸਾਊਂਡ ਚੱਲਦੀ ਹੁੰਦੀ ਤੇ ਨਾਂ ਨਹੀਂ ਸੁਣਦਾ, ਔਰ ਵੈਸੇ ਵੀ ਮੈਨੂੰ ਨਾ ਨਾਂ ਬੋਲਣ ਤੋਂ ਥੋੜੀ ਜਿਹੀ ਅਲਰਜੀ ਹੈ। ਮੈਂ ਤੇ ਇਹ ਗੱਲ ਦਾ ਯਕੀਨ ਰੱਖਦਾ, ਤੁਸੀਂ ਸਰਕਾਰੀ ਦਫ਼ਤਰਾਂ ਵਿੱਚ ਜਾਓ ਨਾ ਜੀ, ਆਧਾਰ ਕਾਰਡ ਬਣਾਉਣਾ, ਪਾਸਪੋਰਟ ਬਣਾਉਣਾ, ਲਾਇਸੈਂਸ ਬਣਾਉਣਾ, ਤਾਂ ਕਈ ਵਾਰੀ ਕੰਪਿਊਟਰ ਵੀ ਗਲਤੀ ਕਰ ਜਾਂਦਾ ਨਾਂ ਲਿਖਣ ਵਿੱਚ। ਜਾਂ ਤੁਹਾਡੀ ਜਨਮ ਡੇਟ ਗਲਤ ਹੋ ਜੂ, ਜਾਂ ਤੁਹਾਡਾ ਨਾਂ ਗਲਤ ਹੋ ਜੂ, ਜਾਂ ਤੁਹਾਡੇ ਬਾਪੂ ਦਾ ਨਾਂ ਗਲਤ ਹੋ ਜੂ। ਪਰ ਜੇ ਆਪਾਂ ਇੰਨਾ ਵਿਸ਼ਵਾਸ ਰੱਖੀਏ ਕਿ ਬਿਨ ਬੋਲਿਆਂ ਸਭ ਕੁਝ ਜਾਣਦਾ, ਫਿਰ ਸਾਰਾ ਕੁਝ ਹੀ ਸਹੀ ਹੈ। ਉਹਨੂੰ ਤਾਂ ਸਾਰਾ ਕੁਝ ਹੀ ਪਤਾ ਵੀ ਕਿਹਨੂੰ ਕੀ ਚਾਹੀਦਾ ਤੇ ਕਿੰਨਾ ਕਿੰਨਾ ਚਾਹੀਦਾ। ਉਹਨੇ ਤਾਂ ਜ਼ਿੰਦਗੀ ਦਾ ਲਿਖਤੀ ਨਾਮਾ ਕੀਤਾ ਹੋਇਆ ਬਈ ਕਿੰਨੇ ਜ਼ਿੰਦਗੀ ਜਾਣ ਕੇ ਕਮਾਏਗਾ, ਕਿੰਨੇ ਉਜਾੜੇਗਾ, ਕਿੰਨੇ ਜੋੜ ਕੇ ਜਾਏਗਾ, ਕਦੋਂ ਜਾਏਗਾ, ਕਦੋਂ ਵਸੇਗਾ, ਸਾਰਾ ਕੁਝ ਹਿਸਾਬ ਕਿਤਾਬ ਲਿਖਿਆ ਪਿਆ। ਨਾ ਉਹਦੇ ਹੁਕਮ ਤੋਂ ਵਾਧੂ ਪੰਜੀ ਚੱਕੀ ਜਾਣੀ ਹੈ ਤੇ ਨਾ ਵਾਧੂ ਪੰਜੀ ਖਰਚੀ ਜਾਣੀ। ਮੈਂ ਤਾਂ ਇੰਨੀ ਗੱਲ ਤੇ ਯਕੀਨ ਰੱਖਦਾ। ਫਿਰ ਵੀ ਆਪ ਜੀ ਅਰਦਾਸੇ ਕਰਾਉਂਦੇ ਹੋ, ਮੈਂ ਸਾਰਿਆਂ ਦੀ ਇੱਕੋ ਵਾਰੀ ਅਰਦਾਸ ਕਰਦਾ, ਸਤਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ। ਜਿਹਨੂੰ ਪੁੱਤ ਚਾਹੀਦਾ ਉਹਨੂੰ ਪੋਤਾ, ਜਿਹਨੂੰ ਦੋਹਤਾ ਚਾਹੀਦਾ ਉਹਨੂੰ ਦੋਹਤਾ, ਜਿਹਨੂੰ ਪੋਤਾ ਚਾਹੀਦਾ ਉਹਨੂੰ ਪੋਤਾ। ਜਿਹਦਾ ਭਾਈ ਕੋਈ ਮੁਕੱਦਮਾ ਚੱਲਦਾ ਤੇ ਗੁਰਮਤਿ ਅਨੁਸਾਰ ਸੱਚਾਈ ਦੇ ਉੱਤੇ ਮੈਂ ਗੱਲ ਕਰਦਾ, ਇਹ ਨਹੀਂ ਵੀ ਝੂਠੀਆਂ ਗਵਾਹੀਆਂ ਦੇ ਨਾਲ ਆਪਾਂ ਮੁਕੱਦਮਾ ਜਿੱਤ ਜਾਈਏ। ਜਿਹਨੂੰ ਨੌਕਰੀ ਚਾਹੀਦੀ ਪਾਤਸ਼ਾਹ ਨੂੰ ਨੌਕਰੀ ਲਾਵੇ। ਮੈਂ ਇਹ ਅਰਦਾਸ ਬੇਨਤੀ ਸਾਰਿਆਂ ਮੰਗਾਂ ਵੀ ਆਪਣੀਆਂ ਇਹੀ, ਹੋਰ ਤੇ ਆਈ ਕੋਈ ਨਹੀਂ। ਨਾ ਕਿਸੇ ਨੇ ਨਿਤਨੇਮ ਮੰਗਣਾ, ਨਾ ਕਿਸੇ ਨੇ ਸਿੱਖੀ ਮੰਗਣੀ, ਨਾ ਕਿਸੇ ਨੇ ਅੰਮ੍ਰਿਤ ਮੰਗਣਾ, ਮੰਗਾਂ ਵੀ ਤਾਂ ਹੁਣ ਇਹੀ ਰਹਿ ਗਈਆਂ ਬਈ ਮੁੰਡਾ ਸਾਢੇ ਪੰਜ ਬੈਂਡ ਲੈ ਜਾਵੇ, ਕੁੜੀ ਸਾਢੇ ਛੇ ਬੈਂਡ ਲੈ ਜਾਵੇ, ਯੂਨੀਵਰਸਿਟੀ 'ਚ ਦਾਖਲਾ ਮਿਲ ਜਾਵੇ, ਇਹਨੂੰ ਵੀ ਜਹਾਜ਼ੇ ਚਾੜ੍ਹ ਲਈਏ, ਇੱਥੇ ਕੀ ਰੱਖਿਆ, ਇੱਥੇ ਤੇ ਹੜ੍ਹ ਹੀ ਹੈ। ਮੰਗਾਂ ਵੀ ਤੇ ਇਹੀ ਰਹਿ ਗਈਆਂ ਹੁਣ ਆਪਣੀਆਂ। ਇੱਕ ਵਾਰੀ ਰਲ ਕੇ ਕਹੋ ਜਰਾ ਸਤਨਾਮ ਸ੍ਰੀ ਵਾਹਿਗੁਰੂ। ਛੋਟੇ ਭੁਝੰਗੀਆਂ ਦਾ ਜਥਾ ਆਇਆ, ਉਦੋਂ ਗੱਲ ਬਹੁਤ ਆਨੰਦ ਵਾਲੀ ਹੁੰਦੀ ਹੈ ਜਦੋਂ ਇੱਕ ਬੱਚਾ ਇਹ ਅਰਦਾਸ ਕਰਾਵੇ ਕਿ ਗਿਆਨੀ ਜੀ ਮੇਰੇ ਬਾਪੂ ਦੀ ਨਿਗਾਹ ਜਾ, ਸ਼ੂਗਰ ਕਰਕੇ ਕਹਿ ਲਓ, ਕਿਸੇ ਹੋਰ ਕਾਰਨ ਕਰਕੇ ਕਹਿ ਲਓ, ਤੇ ਮੇਰੇ ਬਾਪੂ ਦੀ ਅੱਖਾਂ ਦੀ ਰੋਸ਼ਨੀ ਆ ਜਾਵੇ। ਇਹ ਅਰਦਾਸ ਕਰਿਓ ਸਰਦਾਰ ਲਖਵਿੰਦਰ ਸਿੰਘ ਜੀ ਕੋਮਲ। ਇਹਨੂੰ ਕਹਿੰਦੇ ਸਰਵਣ ਵਰਗੇ ਪੁੱਤ। ਨਹੀਂ ਦੁਹਾਈ ਰੱਬ ਦੀ, ਇੱਕ ਸਰਵਣ ਸੀ ਜਿਹੜਾ ਬੈਂਕੀ ਵਿੱਚ ਆਪਣੇ ਮਾਪੇ ਨੂੰ ਚੁੱਕ ਕੇ ਤੁਰ ਪਿਆ ਸੀ। ਕਿਸੇ ਨੇ ਤਾਨਾ ਮਾਰਤਾ ਸੀ, ਕਹਿੰਦਾ ਸਰਵਣਾ ਜਵਾਨੀ ਦੇ ਨਸ਼ੇ ਵਿੱਚ ਹੈਂਕੜ ਵਿੱਚ ਤੁਰਿਆ ਫਿਰਦਾ, ਕਿਸੇ ਦੀ ਮਾਂ ਨਹੀਂ ਹੋ ਸਕਦੀ, ਕਿਸੇ ਦਾ ਪਿਓ ਨਾ ਹੋ ਸਕਦਾ, ਪਰ ਤੇਰੇ ਦੋਨੇ ਅੰਨੇ ਕਿਉਂ? ਕਦੇ ਸੋਚਿਆ? ਘਰ ਆਣ ਕੇ ਮਾਂ ਨੂੰ ਕਹਿੰਦਾ, ਮਾਂ ਕਿਸੇ ਦੀ ਮਾਂ ਨਹੀਂ ਹੋ ਸਕਦੀ ਹੈ, ਕਿਸੇ ਦਾ ਪਿਓ ਨਾ ਹੋ ਸਕਦਾ, ਮੇਰੇ ਤੁਸੀਂ ਦੋਨੇ ਅੰਨੇ ਆ। ਉਹ ਕਹਿੰਦੀ ਵੀ ਤੈਨੂੰ ਪਾਉਣ ਲਈ ਪਰਮਾਤਮਾ ਕਹਿੰਦਾ ਸੀ ਤੇਰੇ ਲੇਖਾਂ 'ਚ ਪੁੱਤ ਨਹੀਂ, ਤੈਨੂੰ ਕੁਝ ਦੇਣਾ ਪਊ। ਮੈਂ ਪੁੱਛਿਆ ਜੀ ਕੀ? ਉਹ ਕਹਿੰਦਾ ਤੈਨੂੰ ਆਪਣੀਆਂ ਅੱਖਾਂ ਦੀ ਰੋਸ਼ਨੀ ਗਵਾਉਣੀ ਪਊ। ਤੇ ਮਮਤਾ ਐਡੀ ਐ, ਮਮਤਾ ਕਹਿੰਦੀ ਕਿ ਜੇ ਮੈਂ ਪੁੱਤ ਖੜਾ, ਮਾਫ ਕਰਨਾ, ਦੇਖ ਨਹੀਂ ਸਕਦੀ, ਇਹਨਾਂ ਅੱਖਾਂ ਨਾਲ ਖੜਾ, ਹੱਥਾਂ ਨਾਲ ਖੜਾ ਤੇ ਸਕਦੀ ਐ, ਮੇਰੀ ਅੱਖਾਂ ਦੀ ਰੋਸ਼ਨੀ ਚਲੇ ਜਾਵੇ, ਮੈਨੂੰ ਬੱਚਾ ਦਿਓ।
ਫਿਰ ਕਿਸੇ ਧਰਮਾਤਮਾ ਨੂੰ ਪੁੱਛਿਆ, ਕਹਿੰਦਾ ਜੀ ਮੇਰੀ ਮਾਂ ਦੀ ਮਾਂ ਪਿਓ ਦੇ ਅੱਖਾਂ ਦੀ ਰੋਸ਼ਨੀ ਵਾਪਸ ਨਹੀਂ ਆ ਸਕਦੀ? ਉਹ ਕਹਿੰਦਾ ਆਵੇਗੀ। ਕਹਿੰਦਾ ਕਿਵੇਂ? ਕਹਿੰਦਾ ਆਪਣੇ ਮਾਂ ਪਿਓ ਨੂੰ ਮੋਢਿਆਂ ਤੇ ਚੁੱਕ ਕੇ ਅੱਠ ਸੱਠ ਤੀਰਥ ਦੀ ਯਾਤਰਾ ਕਰਾ। ਇਹ ਹਿੰਦੂ ਇਤਿਹਾਸ ਦੀ ਬਾਤ ਹੈ। ਪਰ ਉਹ ਸਰਵਣੀ ਸੀ ਜਿਹਨੇ ਹੱਥ 'ਚ ਕਾਸਾ ਫੜ ਲਿਆ, ਰਾਜ ਭਾਗ ਛੱਡ ਦਿੱਤਾ, ਰਾਜ ਭਾਗ ਛੱਡ ਦਿੱਤਾ ਤੇ ਮੋਢਿਆਂ ਤੇ ਚੁੱਕ ਕੇ ਤੁਰ ਪਿਆ ਸੀ। ਪਰ ਅੱਜ ਮੈਂ ਕਹਿੰਦਾ ਨਾ, ਅੱਜ ਘਰ ਘਰ ਦੋ ਦੋ ਗੱਡੀਆਂ ਖੜੀਆਂ ਹੋਣ ਦੇ ਬਾਵਜੂਦ ਵੀ ਪਿਓ ਬਿਮਾਰ ਹੋਵੇ, ਮਾਂ ਬਿਮਾਰ ਹੋਵੇ ਨਾ, ਤਾਂ ਪੁੱਤ ਅਗਲੀ ਸੀਟ ਤੇ ਬਰਾਬਰ ਮਾਂ ਪਿਓ ਨੂੰ ਬਿਠਾਲ ਕੇ ਦਵਾਈ ਲਿਆਉਣ ਵਾਸਤੇ ਰਾਜੀ ਨਹੀਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕੋਈ ਬਿਰਲਾ ਹੋਊਗਾ। ਮੈਂ ਬਿਰਲਾ ਵੀ ਤਾਂ ਕਿਹਾ ਜੀ ਕਿ ਕਈ ਵਾਰੀ ਸੰਗਤ ਫਿਰ ਇਸ ਗੱਲ ਦੇ ਉੱਤੇ ਗੁੱਸਾ ਕਰ ਜਾਂਦੀ ਹੈ, ਪਰ ਬਿਰਲਿਆਂ ਦੀ ਵੀ ਬਾਤ ਪਾਵਾਂ ਨਾ ਜੀ, ਤਾਂ ਕਦੇ ਬਿਰਧ ਆਸ਼ਰਮ ਨਾ ਖੁੱਲਦੇ ਜੇ ਮਾਪੇ ਵਾਧੂ ਨਾ ਹੁੰਦੇ। ਜਿਹੜੀਆਂ ਚੀਜ਼ਾਂ ਵਾਧੂ ਆ ਨਾ ਜੀ, ਫਿਰ ਉਹਨਾਂ ਵਾਸਤੇ ਜਗ੍ਹਾ ਬਣਾਉਣੀਆਂ ਪੈਂਦੀਆਂ। ਅੱਜ ਬਿਰਧ ਆਸ਼ਰਮ ਖੁੱਲ ਗਏ ਨੇ। ਬਜ਼ੁਰਗਾਂ ਦੀ ਜਵਾਨੀ ਵੇਲੇ ਗਊਸ਼ਾਲੇ ਤਾਂ ਸੁਣੇ ਸੀ ਬਈ ਗਊਸ਼ਾਲੇ ਖੁੱਲ ਗਏ ਬੁੱਢੀਆਂ ਗਾਈਆਂ ਵਾਸਤੇ, ਮਾਫ ਕਰਨਾ, ਹੁਣ ਤੇ ਬੁੱਢੀਆਂ ਮਾਈਆਂ ਵਾਸਤੇ ਬਿਰਧ ਆਸ਼ਰਮ ਬਣ ਗਏ ਨੇ। ਇੱਥੋਂ ਐ ਲੱਗਦਾ ਕਿ ਬੰਦੇ ਵਿੱਚ ਤੇ ਪਸ਼ੂ ਵਿੱਚ ਬਹੁਤਾ ਫਰਕ ਨਹੀਂ ਰਹਿ ਗਿਆ। ਇੱਕ ਵਾਰੀ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ। ਮੈਂ ਅੱਜ ਦੀ ਪੀੜ੍ਹੀ ਨੂੰ ਇੱਕ ਬੇਨਤੀ ਕਰ ਰਿਹਾ, ਸ਼ਾਇਦ live ਵੀ ਸੁਣਦੇ ਹੋਣਗੇ ਮੇਰੇ ਸਾਹਮਣੇ ਤੇ ਖੈਰ ਚਿੱਟਿਆਂ ਦਾੜ੍ਹਿਆਂ ਵਾਲੇ ਬੈਠੇ ਆ, ਸਾਂਭ ਲਓ ਆਪਣੇ ਮਾਪੇ ਜੇ ਸਾਂਭ ਹੁੰਦੇ ਤਾਂ। ਜਿੱਦਣ ਇਹ ਤੁਰ ਗਏ ਤੁਸੀਂ ਤਰਸੋਗੇ ਉਸ ਆਵਾਜ਼ ਸੁਣਨ ਨੂੰ। ਕਿਹੜੀ ਆਵਾਜ਼ ਨੂੰ? ਕਿਸੇ ਨੇ ਮਗਰੋਂ ਆਵਾਜ਼ ਮਾਰ ਕੇ ਨਹੀਂ ਕਹਿਣਾ ਕਿ ਕਾਕਾ ਗੱਡੀ ਹੌਲੀ ਚਲਾਈ, ਕਾਕਾ ਮੋਟਰਸਾਈਕਲ ਹੌਲੀ ਚਲਾਈ, ਸ਼ਾਮ ਨੂੰ ਛੇਤੀ ਮੁੜ ਕੇ ਆਈ, ਰੋਟੀ ਘਰੇ ਆ ਕੇ ਖਾਈ। ਇਹ ਕਿਸੇ ਨੇ ਨਹੀਂ ਕਹਿਣਾ। ਜਿੱਦਣ ਇਹ ਮੁੱਕ ਗਏ ਤਰਸੋਗੇ ਤੁਸੀਂ ਇਹ ਆਵਾਜ਼ ਸੁਣਨ ਵਾਸਤੇ ਤਰਸੋਗੇ। ਇੱਕ ਵਾਰੀ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ। ਇਹਨਾਂ ਦਾ ਬੁਢੇਪਾ ਨਾ ਰੋਲੋ। ਕਈ ਵਾਰੀ ਮੈਂ ਅੱਜ ਦੇ ਸਮੇਂ ਦੇਖਦਾ ਵੀਰ ਜੀ, ਜਦੋਂ ਬਾਪੂ ਕਿਤੇ ਝੋਨੇ ਚੋਂ ਕੱਖ ਕੱਢਦਾ ਹੁੰਦਾ ਨਾ, ਤਾਂ ਆਉਂਦਿਆਂ ਨੂੰ ਕਿਤੇ ਪਸੀਨਾ ਆਇਆ ਹੁੰਦਾ, ਉਤੋਂ ਚਾਰ ਛਿੱਟਾਂ ਪੈ ਜਾਂਦੀਆਂ, ਕੱਪੜੇ ਮੁਸ਼ਕਲ ਲੱਗ ਜਾਂਦੇ ਐ, ਤੇ ਆਉਂਦਿਆਂ ਨੂੰ ਸਾਢੇ ਸੱਤਾਂ ਬੈਂਡਾਂ ਵਾਲੀ ਨੂੰਹ ਘਰ 'ਚ ਬੈਠੀ ਐ, ਪੜ੍ਹੀ ਲਿਖੀ, ਉਹ ਪਤਾ ਕੀ ਕਹਿੰਦੀ ਐ? ਬਾਪੂ ਆਪਣੇ ਕੱਪੜੇ ਮੋਟਰ ਤੇ ਬਦਲ ਕੇ ਆਇਆ ਕਰ, ਸਾਰੀ ਲੌਬੀ ਵਿੱਚੋਂ ਸਮੈਲ ਆਉਣ ਲੱਗ ਗਈ ਐ। ਤੇ ਮੈਂ ਉਹਨਾਂ ਭੈਣਾਂ ਨੂੰ, ਉਹਨਾਂ ਧੀਆਂ ਨੂੰ ਇਹ ਗੱਲ ਕਹਿਣਾ ਹੁੰਦਾ ਕਿ ਬਾਪੂ ਦੀ ਜ਼ਮੀਨ ਵਾਲੀ ਫਰਦ ਵਿੱਚੋਂ ਸਮੈਲ ਨਹੀਂ ਆਉਂਦੀ ਤੁਹਾਨੂੰ? ਬਾਪੂ ਦੀ ਬੈਂਕ ਵਾਲੀ ਕਾਪੀ ਵਿੱਚੋਂ ਮੁਸ਼ਕ ਨਹੀਂ ਆਉਂਦਾ? ਉਧਰ ਤੇ ਬਾਪੂ ਦਾ ਏਟੀਐਮ ਲੱਭਦੇ ਫਿਰਦੇ ਹਾਲੇ ਸਿਵਿਆਂ ਨੂੰ ਜਾਣਾ ਹੁੰਦਾ, ਪਹਿਲਾਂ ਪਤਾ ਲੱਗ ਜਾਵੇ ਵੀ ਏਟੀਐਮ ਦਾ ਪਾਸਵਰਡ ਕੀ ਹੈ। ਖੇਤਾਂ ਦੇ ਕੰਢੇ ਦੇ ਉੱਤੇ ਬਜ਼ੁਰਗ ਫਿਰਦਾ ਨਾ ਮੋਢੇ ਤੇ ਕਹੀ ਰੱਖ ਕੇ, ਭਾਪੇ ਕੋਲੋਂ ਸੱਤਰ ਲੱਖ ਰੁਪਈਆ ਵੀ ਮੰਗ ਲਓ ਅੱਜ ਵੀ ਬਾਪੂ ਲੋੜ ਹੈ, ਉਹ ਭਾਵੇਂ ਆਪਣਾ ਆਪ ਵੇਚ ਕੇ ਦਵੇ, ਦਊਗਾ ਜ਼ਰੂਰ, ਦਊਗਾ ਜ਼ਰੂਰ। ਤੇ ਬੁੱਢਾ ਖੇਤਾਂ ਦੇ ਕੰਢੇ ਕੰਢੇ ਤੁਰਿਆ ਫਿਰਦਾ ਨਾ, ਤਾਂ ਮਾਣ ਕਰਿਆ ਕਰੋ ਬਈ ਇਹ ਸੱਤਰ ਲੱਖ ਰੁਪਈਆ, ਕਰੋੜ ਰੁਪਈਆ ਤੁਰਿਆ ਫਿਰਦਾ ਹੈ। ਜਿੱਦਣ ਬਾਪੂ ਮੁੱਕ ਗਿਆ, ਤੁਹਾਨੂੰ ਕਿਸੇ ਨੇ ਮੰਗਿਆ ਪੰਜੀ ਤੱਕ ਨਹੀਂ ਦੇਣੀ, ਨਹੀਂ ਤਾਂ ਗੱਲ ਅਜਮਾ ਕੇ ਵੇਖ ਲਿਓ।
ਸਤਿ ਸ੍ਰੀ ਅਕਾਲ।
ਇਹਨਾਂ ਬਜ਼ੁਰਗਾਂ ਨੂੰ ਸਾਂਭੋ। ਮੇਰੀ ਹਰ ਵੇਲੇ ਇਹ ਬੇਨਤੀ ਹੁੰਦੀ ਹਰੇਕ ਸਟੇਜ ਦੇ ਉੱਤੋਂ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਛੋਟੇ ਭੁਝੰਗੀਆਂ ਨੇ ਅਰਦਾਸ ਬੇਨਤੀ ਕਰਾਈ, ਮੈਂ ਅਰਦਾਸ ਕਰਦਾ, ਵਾਹਿਗੁਰੂ ਉਹ ਤੇਰਾ ਜਸ ਗਾਉਣ ਵਾਲੇ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਆ ਜਾਵੇ। ਸਤਿਗੁਰੂ ਇਹ ਰੰਗਲੀ ਦੁਨੀਆ ਜਿਵੇਂ ਇਹ ਰੰਗ ਤਮਾਸ਼ੇ ਵੇਖੇ ਤੇ ਉਹਦੇ ਆਨੰਦ ਮਾਣਨ। ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਫਿਰ ਕਹੋ ਸਤਨਾਮ ਸ੍ਰੀ ਵਾਹਿਗੁਰੂ। ਸੁਣੋ ਧਿਆਨ ਦੇ ਨਾਲ।